ਤੇ ਚੀਜ਼ ਦੀ ਜ਼ਰੂਰਤ ਹੈ ਕਿ ਆਪਾਂ ਕਿਸੇ ਆਪਣੇ ਇਸ਼ਟ ਨਾਲ ਜੁੜਦੇ ਹਾਂ, ਪਰ ਇਸ ਦੇ ਨਾਲ ਨਾਲ ਸਾਡਾ ਇੱਕ ਇਨਸਾਨ ਹੋਣ ਦੇ ਨਾਲ ਇੱਕ ਸਾਡਾ ਇਨਸਾਨੀ ਕਰਤੱਵ ਹੈ ਸਮਾਜ ਦੀ ਸੇਵਾ। ਤਾਂ ਸਮਾਜ ਦੀ ਸੇਵਾ ਕਿਵੇਂ ਹੋ ਸਕਦੀ ਹੈ, ਇਹੀ ਸਾਡਾ ਅੱਜ ਦਾ ਇੱਥੇ ਇਕੱਠੇ ਹੋਣ ਦਾ ਸਾਡਾ ਮਕਸਦ ਹੈ। ਤਾਂ ਸਾਡੇ ਮੇਨ ਮਕਸਦ ਦੇ ਵਿੱਚ ਕੀ ਹੈ ਜੀ ਕਿ ਅਸੀਂ ਕੁਝ ਡਾਟਾ ਕੱਢਿਆ ਸੀ ਜੀ ਸਾਡੇ ਕਲੱਬ ਨੇ, ਜਿਹੜਾ ਕਿ ਇਸ ਸਿਵਲ ਹਸਪੀਟਲ ਤੋਂ ਤੁਸੀਂ ਕੱਢਿਆ, ਕੁਝ ਆਲੇ ਦੁਆਲੇ ਦੇ ਹਸਪੀਟਲ, ਜਿਹਦੇ ਵਿੱਚ ਸਾਨੂੰ ਪਤਾ ਚੱਲਿਆ ਕਿ ਕੁਝ ਕੁ ਜਿਹੜੀਆਂ ਬੱਚਿਆਂ ਦੀਆਂ ਮੌਤਾਂ ਹੋ ਰਹੀਆਂ ਨੇ, ਉਹ ਬੇਬੀ ਵਾਰਮਰ ਜਾਂ ਜਿਹੜੀ ਉਹਨਾਂ ਨੂੰ ਜੌਂਡਿਸ ਹੋ ਜਾਂਦਾ, ਫੋਟੋਥੈਰੇਪੀ ਮਸ਼ੀਨਾਂ ਦੀ ਕਮੀ ਕਰਕੇ ਹੋ ਰਹੀਆਂ ਨੇ। ਤਾਂ ਇਸ ਅ, ਜਿਹੜੀ ਸਮੱਸਿਆ ਨੂੰ ਮੁੱਖ ਰੱਖਦੇ ਹੋਏ ਫਿਰ ਸਾਡੇ ਕਲੱਬ ਮੈਂਬਰਸ ਨੇ ਆਪਸ ਵਿੱਚ ਡਿਸਾਈਡ ਕੀਤਾ ਕਿ ਆਪਾਂ ਜਾਗਰਣ ਤਾਂ ਕਰਾਉਂਦੇ ਹੀ ਹੈ, ਲੜਕੀ ਦਾ ਵਿਆਹ ਵੀ ਕਰਦੇ ਰਹੇ ਜੀ ਪਿੱਛੇ, ਤੇ ਇਸ ਸਾਲ ਕਿਉਂ ਨਾ ਆਪਾਂ ਇਹੋ ਜਿਹੀ ਕੋਈ ਚੀਜ਼ ਕਰੀਏ ਜਿਹੜੀ ਕਿ ਸਮਾਜ ਦੇ ਹਿੱਤ ਲਈ ਉਹ ਕਰੀ ਜਾਵੇ। ਤਾਂ ਸਾਡੇ ਕਲੱਬ ਨੇ ਜੀ ਤੁਹਾਡੇ ਵੀਰਾਂ ਭਰਾਵਾਂ ਦੇ ਸਭ ਦੇ ਸਹਿਯੋਗ ਦੇ ਨਾਲ ਇਸ ਵਾਰ ਜਿਹੜੇ ਬੇਬੀ ਵਾਰਮਰ ਤਿੰਨ ਤੇ ਦੋ ਜਿਹੜੀ ਆਪਣੀ ਫੋਟੋਥੈਰੇਪੀ ਮਸ਼ੀਨ ਜਿਹੜੀ ਜੌਂਡਿਸ ਦੇ ਲਈ ਉਪਯੋਗ ਹੁੰਦੀਆਂ ਨੇ ਬੱਚਿਆਂ ਦੇ ਲਈ, ਇਹ ਆਪਾਂ ਨੇ ਲੈ ਕੇ ਆਂਦੀ ਹੈ ਜੀ, ਤੇ ਇਹ ਛੇ ਫੇਸ ਹਸਪੀਟਲ ਨੂੰ ਆਪਾਂ ਡੋਨੇਟ ਕਰਾਂਗੇ। ਤੇ ਇਸ ਦੇ ਲਈ ਮਤਲਬ ਹੁਣ ਜਿਹੜੇ ਆਏ ਹੋਏ ਸਾਡੇ ਸੱਜਣ ਨੇ, ਇਹਨਾਂ ਵਿੱਚ ਸਾਡੇ ਸਭ ਤੋਂ ਅਹ, ਪਹਿਲਾਂ ਸਾਡੇ ਬ੍ਰਿਜਪਾਲ ਭਾਜੀ, ਤੇ ਮਤਲਬ ਇੰਟਰੋਡਕਸ਼ਨ ਦੀ ਲੋੜ ਨਹੀਂ ਹੈ, ਤੁਹਾਨੂੰ ਸਭ ਨੂੰ ਪਤਾ ਵੀ ਬ੍ਰਿਜਪਾਲ ਭਾਜੀ ਸਾਡੇ ਲਈ ਕਿੰਨੇ ਕੁ ਸਾਡੇ ਲਈ ਬਹੁਤ ਮਾਣਯੋਗ ਸ਼ਖਸੀਅਤ ਹੈ ਸਾਡੇ ਲਈ। ਤੇ ਡੀਜੀਪੀ ਸਾਹਿਬ ਦੇ ਇੰਨੀ ਜ਼ਿਆਦਾ ਕਲੋਜ਼ ਨੇ ਕਿ ਡੀਜੀ ਸਾਹਿਬ ਨੇ ਜਾਂ ਬ੍ਰਿਜਪਾਲ ਭਾਜੀ ਨੇ ਇੱਕੋ ਹੀ ਗੱਲ ਹੈ ਜੀ। ਤੇ ਇਹਨਾਂ ਮਤਲਬ ਕਾਲਰਾ ਸਾਹਿਬ ਇਹਨਾਂ ਦੇ ਉਹ ਕਰਦੇ ਨੇ ਕਿ ਜਿੱਥੇ ਕਾਲਰਾ ਸਾਹਿਬ ਖੜੇ ਆ ਉੱਥੇ ਬ੍ਰਿਜਪਾਲ ਜੀ ਹੈ, ਜਿੱਥੇ ਬ੍ਰਿਜਪਾਲ ਜੀ ਉੱਥੇ ਕਾਲਰਾ, ਤਾਂ ਕੋਈ ਫਰਕ ਨਹੀਂ ਹੈ ਜੀ, ਠੀਕ ਹੈ ਜੀ। ਤੇ ਦੂਸਰੇ ਜੀ ਆਪਣੇ ਲੌਂਗੀਆ ਜੀ, ਆਪਣੇ ਆਪਣੇ ਪ੍ਰਧਾਨ ਸਾਹਿਬ ਹੋ ਗਏ ਜੀ, ਇੰਦਾ ਜੀ ਹੋ ਗਏ, ਆਪਣੇ ਸ਼ੇਰਗਿੱਲ ਭਾਜੀ ਹੋ ਗਏ, ਕੁਝ ਸਾਡੇ ਸੱਜਣ ਬੈਠੇ ਨੇ, ਪੰਡਤ ਜੀ ਹੋ ਗਏ ਸਾਡੇ ਜੀ, ਉਹ ਹੋ ਗਏ ਜੀ। ਤੇ ਬਾਕੀ ਆਪਣੇ ਸਿੰਗਲਾ ਜੀ ਪਿੱਛੇ ਹੋਰ ਬੈਠੇ ਹੋਏ ਜੀ, ਪ੍ਰੈਸ ਤੋਂ ਆਏ ਹੋਏ ਸਾਡੇ, ਤੇ ਪਿੱਛੇ ਸਾਡੀਆਂ ਭੈਣਾਂ ਨੇ, ਮਾਤਾਵਾਂ ਵੀ ਨੇ ਸਾਡੀਆਂ। ਤੇ ਇਹਨਾਂ ਸਾਰਿਆਂ ਦਾ ਪਹਿਲਾਂ ਤਾਂ ਧੰਨਵਾਦ ਹੈ ਜੀ, ਕਿਉਂਕਿ ਤੁਸੀਂ ਇੱਕ ਅਜਿਹੇ ਮੌਕੇ ਤੇ ਆਏ ਹੋ ਜੀ ਜਿਹੜਾ ਸਾਡਾ ਹੁਣ ਹਰ ਸਾਲ ਦਾ ਸਾਡਾ ਕੁਝ ਇਹੋ ਜਿਹਾ ਮਕਸਦ ਚੱਲਦਾ ਰਹੇਗਾ। ਤਾਂ ਤੁਹਾਡੇ ਇੱਦਾਂ ਦੇ ਯੋਗਦਾਨ ਦੀ ਸਾਨੂੰ ਬਹੁਤ ਲੋੜ ਪਏਗੀ, ਕਿਉਂਕਿ ਸਮਾਜ ਦੇ ਵਿੱਚ ਇਹੀ ਚੀਜ਼ ਜਦੋਂ ਅਸੀਂ ਅੱਗੇ ਫੈਲਾਉਂਗੇ ਤਾਂ ਇਹ ਫੈਲਾਉਣ ਦੇ ਨਾਲ ਅੱਗੇ ਵੀ ਲੋਕਾਂ ਵਿੱਚ ਜਾਗਰੂਕਤਾ ਪੈਦਾ ਹੁੰਦੀ ਰਹੇਗੀ। ਤਾਂ ਇਸ ਲਈ ਆਪਾਂ ਤੁਹਾਡਾ ਸਭ ਦਾ ਧੰਨਵਾਦ ਕਰਦੇ ਹਾਂ ਜੀ, ਤੇ ਧੰਨਵਾਦ ਦੇ ਨਾਲ ਨਾਲ ਤੁਹਾਡੇ ਅਸੀਂ ਇਸ ਚੀਜ਼ ਦੀ ਇਨੋਗ੍ਰੇਸ਼ਨ ਕਰਾਵਾਂਗੇ ਜੀ। ਤੇ ਪ੍ਰਧਾਨ ਜੀ ਤੋਂ ਅਹ,
ਸ਼ਿਵ ਸ਼ਕਤੀ ਕਲੱਬ ਵੱਲੋਂ, ਜੋ ਕਿ ਹੈਟਸ ਆਫ ਹੈ ਇੱਕ ਤਰ੍ਹਾਂ ਦਾ, ਇੱਕ ਸਮਾਜ ਸੇਵਾ ਦਾ ਜੋ ਇੰਨਾ ਵੱਡਾ ਕੰਮ ਹਰ ਸਾਲ ਇਹ ਕਰਦੇ ਆ ਰਹੇ ਆ। ਕਿਸੇ ਨਾ ਕਿਸੇ ਰੂਪ ਦੇ ਵਿੱਚ ਸਮਾਜ ਸੇਵਾ ਵੱਲ ਇਹਨਾਂ ਦਾ ਬਹੁਤ ਵੱਡਾ ਯੋਗਦਾਨ ਰਿਹਾ ਹੈ। ਅੱਜ ਸਭ ਤੋਂ ਵੱਡਾ ਯੋਗਦਾਨ ਰਿਹਾ ਕਿ ਜਿੱਦਾਂ ਕਿ ਇਹ ਮਸ਼ੀਨਾਂ, ਨੀਕੂ ਮਸ਼ੀਨਾਂ ਨੇ, ਵਾਰਮਰ, ਫੋਟੋਥੈਰੇਪੀ, ਜਿੰਨੀਆਂ ਵੀ ਮਸ਼ੀਨਾਂ ਆਈਆਂ ਨੇ, ਸੋ ਇੱਕ ਬਹੁਤ ਵੱਡਾ ਕਦਮ ਚੁੱਕਿਆ ਜਾ ਰਿਹਾ ਇਹਨਾਂ ਵੱਲੋਂ, ਜੋ ਕਿ ਜਿੱਦਾਂ ਇਹਨਾਂ ਨੇ ਸਾਨੂੰ ਦੱਸਿਆ ਹੈ ਕਿ ਬੱਚਿਆਂ ਦੀ ਜੋ ਡੈਥ ਦਾ ਕਾਰਨ ਹੋ ਰਿਹਾ ਕਿ ਮਸ਼ੀਨਾਂ ਦੀ ਕਮੀ ਸਿਵਲ ਹਸਪੀਟਲ ਦੇ ਵਿੱਚ। ਸੋ thanks ਇਹਨਾਂ ਦਾ ਸਭ ਤੋਂ ਵੱਡਾ ਮੇਰੇ ਵੱਲੋਂ ਵੀ ਤੇ ਸਮਾਜ ਵੱਲੋਂ ਵੀ, ਜੋ ਇਹਨਾਂ ਨੇ ਇੰਨਾ ਸ਼ਲਾਘਾਯੋਗ ਕੰਮ ਕੀਤਾ। ਸੋ ਮੇਰੇ ਵੱਲੋਂ ਵੀ ਇਹਨਾਂ ਦਾ ਧੰਨਵਾਦ ਤੇ ਸਾਡੇ ਸਾਰੇ ਸ਼ਹਿਰ ਵੱਲੋਂ ਵੀ, ਜੋ ਇੰਨਾ ਵਧੀਆ ਕੰਮ ਕਰਨ ਜਾ ਰਹੇ ਹੋ ਜੋ। ਸੋ ਸਾਰਿਆਂ ਦਾ ਬਹੁਤ ਬਹੁਤ ਸ਼ੁਕਰੀਆ।
स्मरेत् पुण्डरीकाक्षं स बाह्याभ्यन्तरः शुचिः।
एकाक्ष मंगलाय स्तनो हरे। भूतं दशभाव्यं उतामृतत्वशेषानो जदन्नेनातिरोहति एतावानस महिमातो जायांश पुरुषः पादो स विश्वा भूतानि त्रिपादस्यामृतं दिवे त्रिपा पुरुषः
तं गच्छावाभ्यं मा उतामृतत्वस्येषा यदन्नेनातिरोहति एतावानस्य महिमा जायाश्च पुरुषः पादो स विश्वा भूतानि त्रिप तस्यामृतं देवे त्रिपादोर्ध्व उदेत् पुरुषः पादोसेह भवत् पुनः तदा विघ्नं व्यक्रामसास असने अवेततो विराड जायत विराजो अधिपुरुषः स जातो अत्यरिष्यत पश्चात् भूमिमत् पुरः तस्माद्यजा सर्वहुतः संवृतं त्रिगदाज्यं
पुनः ततो विभं व्यक्रामशासनानसने अवेततो विराड जायत विराजो अधिपुरुषः स जातो अत्यरिष्यत पश्चात् भूमिमतो पुरः तस्माद्यज्ञा सर्वहुतः प्रीतं त्रिगदाज्यं मा
ਮੈਡਮ ਆਜੋ ਜੀ।
पशुस्ताचक्रे वायव्यानारण्य ग्राम्याश्च ये तस्माद्यजा सर्वहुतरिचः सामानि च छन्दागुंसि तस्मात् जात ॐ तं जयं बलिः प्रोक्ष पुरुषं जातमकृतः तेन देव अयन्त साध्या ऋषयश्च ये जत्पुरुषं व्यदधुः कतिरा व्यगवयन् मुखं किमस्यासीत् किं बाहु किमु पादा उच्येते ब्रह्मणोऽस्य मुखमासीद्बाहुराजन् कृतः ऊरु तत्पुरस्यः पद्भ्यागुं शूद्रो अजाय चन्द्रमा मनसो जातचक्षुः सूर्यो अजायत श्रोत्राद्वायुश्च प्राणश्च मुखा अग्निरजायत।
चक्रे वायव्या नारण्या ग्राम्याश्च ये तस्माद्यज्ञा सर्वहुतः सामानि जजिरे छन्दागुंसि बर्हिः प्रोक्षन् पुरुषं जातमग्रतः तेन देवा अयजन्त साध्या ऋषयश्च ये जत्पुरुषं व्यदधुः व्यकल्पयन्नामुखं किमस्यासीत् किं बाहु किमूरु पादा उच्येते ब्रह्मणो मुखमासीद् बाहुराजन्यः कृतः ऊरु तदस्य व्यागुं शूद्रो अजायत चन्द्रमा मनसो जातचक्षोः सूर्यो अजायत श्रोत्राद्वायुश्च प्राणश्च अग्निरजायत।
मङ्गलं भगवान् विष्णु मङ्गलं गरुडध्वजः मङ्गलं पुण्डरीकाक्ष मङ्गलाय हरि।
भगवान् विष्णु मङ्गलं गरुडध्वजः मङ्गलं पुण्डरीकाक्ष मङ्गलाय स्तनो हरे।
बोलिए सच्चिदानंद भगवान बाबा ज्ञानदास जी महाराज की जय।
भगवान की जय, जय की जय।
कर्णेभिः शृणुयाम देवा भद्रं पश्येमाक्षभिर्यजत्राः स्थिरैरङ्गैस्तुष्टुवागुंसस्तनूभिर्वशेमहि देवहितं जदायुः।
ਪ੍ਰਧਾਨ ਜੀ, ਤੁਹਾਡੇ ਸ਼ਿਵ ਸ਼ਕਤੀ ਕਲੱਬ ਦੇ ਵੱਲੋਂ ਹਰ ਸਾਲ ਦੀ ਤਰ੍ਹਾਂ ਕੋਈ ਨਾ ਕੋਈ ਉਪਰਾਲੇ ਕਰਾਏ ਜਾਂਦੇ ਹਨ, ਚਾਹੇ ਕੋਈ ਕਿਸੇ ਲੋੜਵੰਦ ਧੀ ਦਾ ਵਿਆਹ ਹੋਵੇ, ਚਾਹੇ ਅੱਜ ਤੁਸੀਂ ਬੇਬੀ ਵਾਰਮਰ ਵਗੈਰਾ ਕਿਸੇ ਹਸਪੀਟਲ ਨੂੰ ਦਾਨ ਕੀਤੇ ਨੇ, ਤਾਂ ਕੀ ਕਹੋਗੇ?
ਸਰ, ਇਸ ਵਾਰ ਅਸੀਂ ਪੰਜ ਬੇਬੀ ਵਾਰਮਰ ਤੇ ਫੋਟੋਥੈਰੇਪੀ ਮਸ਼ੀਨਸ ਛੇ ਫੇਸ ਹਸਪੀਟਲ ਨੂੰ ਦੇ ਰਹੇ ਹਾਂ। ਕਹਿਣਾ ਹੀ ਚਾਹੁੰਦਾ ਕਿ ਸਾਰਾ ਸ਼ਹਿਰ ਵੱਧ ਚੜ੍ਹ ਕੇ ਇਹਨਾਂ ਕੰਮਾਂ 'ਚ ਸਹਿਯੋਗ ਕਰੇ, ਤਾਂ ਜੋ ਅਸੀਂ ਹਰ ਸਾਲ ਇਹ ਕੰਮ ਹੋਰ ਵੀ ਵਧੀਆ ਤਰੀਕੇ ਨਾਲ ਕਰ ਸਕੀਏ।
ਤਾਂ ਹੋਰ ਕੁਝ ਕਹਿਣਾ ਚਾਹੁੰਦੇ ਹੋ?
ਦੀ ਗੱਲ ਹੈ ਜੀ, ਜਿਹੜਾ ਮਾ ਸ਼ਿਵ ਸ਼ਕਤੀ ਕਲੱਬ ਵੱਲੋਂ ਹਰ ਸਾਲ ਜਾਗਰਣ ਤੋਂ ਇਲਾਵਾ ਵੱਖ-ਵੱਖ ਤਰ੍ਹਾਂ ਦੇ ਮਤਲਬ ਸੋਸ਼ਲ ਵਰਕ ਕੀਤੇ ਜਾਂਦੇ ਨੇ। ਉਹਦੇ ਤਹਿਤ ਅੱਜ ਇਹਨਾਂ ਨੇ ਤਕਰੀਬਨ ਢਾਈ ਤਿੰਨ ਲੱਖ ਦਾ ਸਮਾਨ ਹੈ ਜਿਹੜਾ ਉਹ ਹਸਪੀਟਲ ਨੂੰ ਇਹਨਾਂ ਨੇ ਦਿੱਤਾ ਆਪਣੇ ਵੱਲੋਂ ਫ੍ਰੀ, ਜਿਹਦੇ 'ਚ ਜ਼ਰੂਰਤਮੰਦ ਬੰਦੇ ਜਿਹੜੇ ਫ੍ਰੀ ਇਲਾਜ ਹੋਊਗਾ ਉਹਨਾਂ ਦਾ। ਇਸ ਤਰ੍ਹਾਂ ਹੀ ਹੋਰ ਮਤਲਬ ਕਲੱਬਾਂ ਨੂੰ ਵੀ, ਸਮਾਜ ਨੂੰ, ਸਾਰੇ ਨੂੰ ਇਹਨਾਂ ਤੋਂ ਸੇਧ ਲੈ ਕੇ ਇਸ ਤਰ੍ਹਾਂ ਦੇ ਸੋਸ਼ਲ ਕੰਮ ਕਰਨੇ ਚਾਹੀਦੇ ਤਾਂ ਜੋ ਲੋਕਾਂ ਨੂੰ ਉਹਦੇ 'ਚ ਫਾਇਦਾ ਹੋ ਸਕੇ।
ਹਾਂਜੀ ਬਾਈ ਜੀ, ਤੁਸੀਂ ਕੀ ਕਹੋ?
ਬਹੁਤ ਵਧੀਆ ਕੰਮ ਕਰ ਰਿਹਾ ਦੀਪਕ ਜੀ। ਕਲੱਬ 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 ਸ਼ਿਵ ਸ਼ਕਤੀ ਕਲੱਬ ਵੱਲੋਂ ਬਹੁਤ ਵਧੀਆ ਕੰਮ ਹੋ ਰਿਹਾ ਜੀ। ਛੋਟੇ ਛੋਟੇ ਬੱਚਿਆਂ ਵਾਸਤੇ ਉਹਨਾਂ ਦੀ ਜਾਨ ਬਚਾਈ ਜਾ ਰਹੀ ਹੈ। ਬਹੁਤ ਅੱਛਾ ਕੰਮ ਹੋ ਰਿਹਾ।
ਪ੍ਰਧਾਨ ਜੀ, ਅੱਜ ਜਿਵੇਂ ਦੇਖਿਆ ਗਿਆ ਹਰ ਤੁਸੀਂ ਨਾਰੀਅਲ ਫੋੜ ਕੇ ਉਹਦੇ ਉਦਘਾਟਨ ਕੀਤਾ ਗਿਆ ਹੈ, ਗੱਡੀ ਨੂੰ ਤੋਰਿਆ ਗਿਆ ਹੈ, ਤਾਂ ਕੀ ਕਹੋਗੇ?
ਸ਼ਿਵ ਸ਼ਕਤੀ ਕਲੱਬ ਵੱਲੋਂ ਬਹੁਤ ਹੀ ਸ਼ਲਾਘਾਯੋਗ ਕੰਮ ਕੀਤੇ ਜਾ ਰਹੇ ਸੀ ਤੇ ਅੱਜ ਵੀ ਬਹੁਤ ਹੀ ਸ਼ਲਾਘਾਯੋਗ ਕੰਮ ਕੀਤਾ ਗਿਆ, ਜੋ ਕਿ ਨਿੱਕੂ ਵਾਸਤੇ ਛੇ ਮਸ਼ੀਨਾਂ ਇਹ ਪ੍ਰੋਵਾਈਡ ਕਰ ਰਹੇ ਆ, ਜਿਸ ਦੇ ਨਾਲ ਬੱਚਿਆਂ ਨੂੰ ਬਹੁਤ ਹੀ ਸੁਵਿਧਾਵਾਂ ਪ੍ਰਵਾਨ ਹੋਣਗੀਆਂ, ਜੋ ਕਿ ਨਿਊ ਬੋਰਨ ਬੱਚੇ ਹੁੰਦੇ ਨੇ, ਜਿਨ੍ਹਾਂ ਨੂੰ ਇਸ ਮਸ਼ੀਨਾਂ ਵਜ੍ਹਾ ਤੋਂ ਕਾਫੀ ਜਿਹੜੀ ਦਿੱਕਤ ਆਉਂਦੀ ਹੈ ਉਹ ਸੋਲਵ ਹੋ ਜਾਏਗੀ। ਸੋ ਬਹੁਤ ਹੀ ਸ਼ਲਾਘਾਯੋਗ ਇਹਨਾਂ ਦਾ ਕੰਮ ਹੈ। ਇਹ ਹਮੇਸ਼ਾ ਹੀ ਸਮਾਜ ਸੇਵਾ ਦੇ ਪ੍ਰਤੀ ਵੱਧ ਚੜ੍ਹ ਕੇ ਹਿੱਸਾ ਲੈਂਦੇ ਆ। ਸੋ ਇਹਨਾਂ ਨੂੰ ਬਹੁਤ ਬਹੁਤ ਸ਼ੁਭ ਕਾਮਨਾਵਾਂ ਅੱਗੇ ਵਾਸਤੇ।
ਕੀ ਜੈ।
ਮੈਂ ਕੋਈ ਪੱਖ ਨਹੀਂ ਸੁਣਦਾ, ਜਿਹੜਾ ਮੇਰਾ ਕੰਮ ਹੈ ਜੀ ਮੇਰਾ ਕਰ ਦੋ, ਗੱਲ ਖਤਮ। ਨਹੀਂ ਕਰਨਾ ਤਾਂ ਸਿੱਧੀ।